महल्वा पञ्चवारपूर पाता ਪਾਉ ਕੋਰੇ ਲੋਟ ਹਮਾਰੇ ਪਰਿਸ਼ਰਾਨ ਨ ਕਰੇ ਆਏ ਅਨੰਦ ਮੰਗਲ ਸਭ ਪਾਏ ਸੰਤੋਰਾ ਮਾਨੇ ਜੁ ਤਰੀਆ ਬ੍ਰਾਹਮ ਅੰਤ ਤੱਕ ਆਰਜ ਕਰਮ ਕੀ ਪੌਣੀ ਊੜ ਭਾਗੀ ਪਾਏ ਊਟ ਜਨਮ ਭਾ ਕੋ ਮਿੱਤਰਾ ਸਾਥ ਕੋ ਕੀ ਸੱਚ ਸਾਹਗੇ ਦੇਗ ਨਗਨ ਆਸਨ ਸਾਥ ਗਮਨ ਸਭ ਅਸਾਗਤੁਰ ਕੁਲਸਨੰ ਸਾਧਗੁਰ ਨਾਮੁ ਗੁਰਧਾ ਹੈ ਹੋਇ ਪਾਪੁ ਕੈ ਸਰੂਪਾਵਨੰ ਗਿਆਨ